ਹਾਂ ਤੱਕ ਦੇ।
ਹਾਂਜੀ ਮਿੱਤਰੋ, ਸਾਡੇ ਬੰਦੇ ਭੱਜ ਗਏ ਤੂੜੀ ਵਾਲੇ। ਕਪੈਨ ਨਾਲ ਤੂੜੀ ਸੁਹਾਰ ਚ ਪਾਵਾਂਗੇ। ਓਏ ਤਹਾਂ ਰੱਖੀ ਥੋੜੀ ਜਿਹੀ, ਤਹਾਂ ਰੱਖ। ਓਏ ਤਹਾਂ ਰੱਖ, ਤਹਾਂ ਰੱਖ। ਆਹ ਦੇਖ ਲਓ ਬਈ, ਆਹ ਧੱਕ ਦੀ ਤੂੜੀ ਸੁਹਾਰ ਚ ਵਾੜਾਂਗੇ ਕਹਿੰਦੇ। ਕੰਬਾਈਨ ਖੜਾਉਣ ਨੂੰ ਥਾਂ ਨਹੀਂ ਦੀ ਯਾਰ, ਤੂੜੀ ਤੂੜੀ ਵਿਚਾਲੇ ਛੱਡ ਗਏ। ਆਹ ਕਰਤਾ ਰਾਹ 'ਚ, ਮੈਂ ਜੇਸੀਬੀ ਬਣਾ ਲਈ। ਜਾਣਦੇ ਕਹਾਂ ਥੋੜੀ ਜੀ, ਜਾਣਦੇ ਜਾਣਦੇ ਹੈ ਹੀ।
ਕਰ ਯਾਰ। ਛੱਡੋ ਖੜਾ ਉੱਤੇ ਲਾ ਲੂਣਾ ਕੀ ਹੁੰਦਾ।
ਉਹ ਮਾਗਰ ਖੰਭਾ ਯਾਰ, ਰੋਕ ਲਾ। ਤੱਤੀ ਤੱਤੀ ਪਈ ਆ ਤੂੜੀ ਜੀ ਹਨਾ। ਬਾਹਲਾ ਨਾ ਕਰ, ਬਾਹਲਾ ਨਾ ਕਰ, ਪਾਈਪਾਂ ਨਾ ਵਿੰਗੀਆਂ ਹੋ ਜਾਣ। ਤੜਕੇ ਕੱਢਾਂਗੇ, ਹੁਣ ਨਹੀਂ ਨਿਕਲਦੀ। ਅੰਗਾ ਆਇਆ ਡਰਾਈਵਰ, ਅੰਗਾ ਆਇਆ ਗਾ, ਦੇਖ ਲਓ ਕੀ ਕਰੀ ਜਾਂਦਾ। ਆ ਭਰੀ ਖੜਾ ਤੂੜੀ ਦੀ। ਨੀਂਦ ਚੜ ਰਹੀ ਆ ਓਏ। ਲਿਆ ਐਂ ਜੇ ਕਰਕੇ ਲਿਆ।
ਪਾ ਦੇ ਪਾ ਦੇ, ਦਿਖਾਣ ਜੋਗੇ ਤਾਂ ਹੋ ਜਾਣਗੇ ਬੰਦੇ ਨੂੰ ਮਿਲ ਕੇ ਦੇ।
ਹਾਂਜੀ ਮਿੱਤਰੋ, ਆਹ ਅੜ ਗਿਆ ਕੰਮ ਲੈ ਅੱਜ ਇਹਨਾਂ ਤੋਂ। ਆ ਪਾਈਪਾਂ ਨਹੀਂ ਲੱਗ ਰਹੀਆਂ ਦੋਨੇ। ਅਸੀਂ ਧੱਕਣੀ ਆ ਤੂੜੀ ਉਰੇ ਮਸ਼ੀਨ ਖੜਾਉਣ ਨੂੰ ਰੀਲ ਤਾਂ ਚੱਕ ਕੇ। ਆਹ ਲੱਗ ਰਿਹਾ ਦੋਨੇ ਲੈ, ਜਮੀ ਸਿੰਪਲ ਪਾਈਪਾਂ ਨੇਗੀਆਂ, ਧੱਕਾ ਕਰਦੇ ਨੇ ਜਮੀ।
ਲਾ ਦੀ ਬਈ ਮੈਂ ਤਾਂ।
ਆਹ ਰੇ ਕਿੰਨੀ
ਆ ਲੱਗੀ ਹੋਣੀ।
ਹੱਥ, ਓਏ
ਕੀ ਹੋ ਗਿਆ ਓਏ?
ਹੱਥ ਨਾਲ ਹੀ ਨਿਕਲ ਗਈ।
ਵੱਡਾ ਫ਼ੋਰਮੈਨ ਆ ਗਿਆ।
ਕੋਚ ਸਾਹਿਬ ਆਪ ਹੋਏ ਨੇ ਮੂਰੇ ਹੁਣ, ਕੋਚ ਸਾਹਿਬ ਮੂਰੇ ਹੋ ਗਏ ਹੁਣ। ਇਹਨਾਂ ਨੇ ਸਾਫ਼ ਨਹੀਂ ਕਰੇ ਹਨਾ, ਇਹਨਾਂ ਨੇ ਸਾਫ਼ ਨਹੀਂ ਕੀਤੀ।
ਇਹ ਉਹਦੇ ਉਹ ਸੱਟ ਮਾਰੀ ਸੀਗੀ ਇੱਕ ਵਾਰ ਇਹਨਾਂ ਨੇ ਸਾਫ ਨਹੀਂ।
ਓਏ ਉਦੋਂ ਉਹਨੇ ਸੰਦ ਜਿਹਨੇ ਮਿੰਟ 'ਚ ਚਾੜਦੇ, ਪਤਾ ਨਹੀਂ ਕਿਵੇਂ ਲਾਈਆਂ ਕਿਵੇਂ ਨਾ। ਅਸੀਂ ਖੱਪ ਖੁੱਪ ਕੇ ਹਟੇ, ਉਹ ਕਹਿੰਦਾ ਖੜ ਜਾਓ ਮੈਂ ਦੇਖਦਾ, ਇੱਕ ਮਿੰਟ ਚ ਲਾ ਦੀ ਉਹਨੇ।
ਆ ਲਾ
ਆਓ ਲੱਗ ਗਈ। ਕਿਉਂ ਓਏ ਹੈਗਾ ਫ਼ੋਰਮੈਨ ਹਨਾ?
ਹਾਂ ਹੈਗਾ
ਤਗੜਾ ਬਈ ਬੰਦਾ ਹੈਗਾ ਫ਼ੋਰਮੈਨ ਬਈ।
ਫ਼ੋਰਮੈਨ ਪਰਨੇ ਤੁਹਾਨੂੰ ਸਵੇਰੇ ਦਿਖਾਉਂਗਾ ਮੈਂ। ਕਰੋ ਚੌ ਨਾਲ ਪਰਨੇ ਲੈ ਕੇ ਆਈ ਲੀਰੇ ਬਣਾ ਲਈ ਉਹਨਾਂ ਦੀ, ਧੋਤੀ ਨਹੀਂ, ਉਹ ਫਿਰਦੇ ਨੇ ਰੁਲਦੇ।
ਆ ਚੱਕ ਉਹ ਲਾਏ ਹੈਗਾ।
ਲੈ ਹੁਣ ਤੱਕ ਆਏ
ਇਹਨੂੰ ਦਿਖਾ ਦੇ ਪਰ
ਆ ਯੱਕ ਦੀ ਰੀਲ, ਹੁਣ ਤੱਕ ਆਏ ਤੂੰ ਬਾਈਕ ਨਾ ਕਰੀ ਪਰਾਂ ਚੰਗਾ, ਖੰਭਾ ਗਾ ਮਗਰ। ਲੇਬਰ ਭੱਜ ਗਈ ਵੀ ਉਰੇ। ਹੁਣ ਤੂੜੀ ਗਾਹਾਂ ਧੱਕ ਕੇ ਜਗ੍ਹਾ ਬਣਾਵਾਂਗੇ। ਪੈਣ ਪੂਣ ਨੂੰ ਮਸ਼ੀਨ ਖੜਾਉਣ ਨੂੰ ਜਗ੍ਹਾ ਨਹੀਂ ਤੀ। ਪਰ ਆ ਖੰਭਾ ਗਾ ਦੇਖੀ, ਨਾਲ ਤਾਂ ਹੀ ਲੱਗਦੀ।
ਨਹੀਂ ਬੜੇ ਦੂਰ ਆ ਥਾਂ।
ਬਾਹਲੀ ਨਾ ਡੇਗ, ਬੱਤ ਦਾ ਭਰ ਲੈ।
ਜਾ ਜਮਾ ਕੰਧ ਲਾ ਦੇ ਨੂੰ ਜਮਾ ਥੱਲੇ ਧਾਲਾ ਜਮਾ ਕੰਧ ਲਾ ਦੇ।
ਥੱਲੇ ਲੱਗ ਗਿਆ ਕਟਰ। ਬਾਹਲੀ ਨਾ ਮਗਰ ਲੈ ਕੇ ਜਾ, ਖੰਭਾ ਮਗਰ। ਥੱਲੇ ਨਾ ਧਰਤਾ ਜਮੀ ਦਾ ਤਾਂ।
ਉਹ ਨਹੀਂ ਨਹੀਂ, ਇੰਨੇ ਥੱਲੇ ਨਹੀਂ ਕੁਝ ਹੁੰਦਾ। ਚੱਲ।
ਅੱਜ ਕਿਹੜੇ ਰਾਹ ਵੜਦੇ ਸੀ?
ਤਾਂ ਰੱਖ ਥੋੜਾ ਜਿਹਾ ਪਿੱਤਰੀ।
ਇਹਨਾਂ ਯਾਰ ਦੀਪ ਕੇ ਵੜਦੇ ਸੀ।
ਉਹ ਮਿੱਟੀ ਆਉਂਦੀ ਆ, ਤਾਂ ਰੱਖ। ਹਾਂ
ਉਹ ਨਹੀਂ ਹੁੰਦੀ ਮਿੱਟੀ ਥੱਲੇ, ਤੂੜੀ ਆ ਖੜੀ ਆ।
ਮਿੱਟੀ ਨਾ ਇਕੱਠੀ ਕਰੋ ਯਾਰ।
ਲੈ ਤੜਕੇ ਜੱਸੇ ਉਹਦਾ ਖਾਲੀ ਕਰਦੀ ਕਟਰ ਵਾਲਾ, ਤੇਰੀ ਤੂੜੀ ਸਾਈਡ ਤੇ ਲਾ ਦਾਂਗੇ। ਆ ਕੇਰਾਂ ਜੀ ਲੈ ਗਈ ਉਹ ਸਾਰੀ। ਹੈਂ?
JCB ਵਾਲਾ ਕੰਮ ਕਰਦੀ ਸੀ। ਲੋਡਰ ਵਾਲਾ ਕੰਮ ਕਰਦੀ ਆ ਓਏ। ਬਸ।
ਗੇਟ ਭੀੜਾ, ਗੇਟ ਭੀੜਾ ਰਹਿ ਗਿਆ ਨਾ ਮੂਹਰੇ।
ਨਹੀਂ, ਅੰਦਰੇ ਵਾੜ।
ਬਸ।
ਹੁਣ ਬੈਕ ਗੇਅਰ ਪਾ ਦੇ ਇਹਦਾ।
ਬੈਕ ਨਹੀਂ, ਇਹ ਹੱਥਾਂ ਨਾਲ ਕੱਢਣੀ ਪਊ, ਸਾਰਾ ਭਰ ਕੇ
ਬੈਕ ਨਹੀਂ ਮਾਰਦੀ ਇਹ।
ਨਾ, ਇਹਦੇ ਨਹੀਂ ਹੈਗਾ। ਨਿਕਲ ਗਈ ਓਏ। ਬਸ, ਬਾਹਲੀ ਨਾ ਮਗਰ ਲੱਗਿਆ, ਪਰਾਂ ਖੰਭਾ ਗਾ। ਬਸ।
ਇੱਧਰ ਨੂੰ ਰੱਖ ਥੋੜੀ ਜਿਹੀ ਮਸ਼ੀਨ।
ਪਰਾਂ ਨਾ ਲੈ ਗਿਆ, ਪਰਾਂ ਖੰਭਾ ਗਾ। ਬਸ। ਆਹ ਕੰਮ ਲੈਂਦੇ ਆ ਬਈ ਮਸ਼ੀਨਾਂ ਤੋਂ। ਕਣਕ ਵੱਢਣ ਵਾਸਤੇ ਲਿਆਂਦੀ ਆ ਇਹ। ਓਏ, ਕਣਕ ਵੱਢਣ ਵਾਸਤੇ ਆਈ ਆ ਇਹ, ਤੂੜੀ ਪਾਉਣ ਵਾਸਤੇ ਨਹੀਂ ਲਿਆਂਦੀ। ਆਹ ਲੱਗ ਰਿਹਾ ਤੂੜੀ ਅੰਦਰ ਧੱਕਣ। ਐ ਹੁੰਦੇ ਆ ਜੱਟ ਜੁਗਾੜੀ, ਦੋ ਦੋ ਕੰਮ ਲੈਂਦੇ ਇਹਨਾਂ ਤੋਂ। ਪਹਿਲਾਂ ਵੱਢ ਕੇ ਆਏਗੇ। ਓ ਬਸ ਓਏ। ਓਏ ਬਸ ਓਏ। ਆ ਪਰਾਂ ਕਰਦਾ ਇਹ ਤੰਗਲੀ ਨਾਲ, ਉਰਾਂ ਰੱਖ। ਬਸ।